ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਤੇ ਠੀਕ ਠਾਕ ਹੋਣੇ ਹੋ, ਕਿਉਂਕਿ ਵਿੱਚ ਜਨਰੇਟਰ ਦੀ ਆਵਾਜ਼ ਆਉਣ ਡਈ ਹੈ। ਤੇ ਝੋਨਾ ਆਪਣਾ ਲੱਗ ਰਿਹਾ, ਮਹਾਰਾਜ ਦੀ ਕਿਰਪਾ ਨਾਲ ਰਹਿ ਗਿਆ ਬਸ ਥੋੜਾ ਜਿਹਾ। ਆਪਾਂ ਛੱਬੀ ਲਾਉਣ ਡਏ ਹਾਂ ਤੇ ਜਾਂ ਰਾਜਾ ਬਾਈ ਅਠਾਸੀ ਲਾਉਣ ਡਏ ਆ, ਐਂਡ ਵਾਲੀ ਵੈਰਾਈਟੀ। ਤੇ ਸਾਰੇ ਜਣੇ ਦੱਸਿਓ, ਇੱਕ ਆਪਣੇ ਦੱਸਿਓ ਤੁਹਾਡੇ ਝੋਨੇ ਦਾ ਕੀ ਰੇਟ ਕੀ ਚੱਲਣ ਡਿਆ ਵਾ। ਸਾਡੇ ਜਿਹੜਾ ਮੱਕੀ ਵਾਲਾ ਲਵਾਉਣ ਡਏ ਆ ਉਹ ਹੈਗਾ ਆਪਣਾ ਛੇ ਹਜ਼ਾਰ ਰੁਪਈਆ, ਤੇ ਜਿਹੜਾ ਕਣਕ ਦੀ ਵੱਢ ਵਾਲਾ ਵਾ ਉਹ ਹੈਗਾ ਆਪਣਾ ਪੰਜ ਹਜ਼ਾਰ। ਤੇ ਤੁਸੀਂ ਸਾਰੇ ਮੇਰੇ ਵੀਰਾਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਤੁਹਾਡੇ ਕੀ ਰੇਟ ਆ, ਜ਼ਰੂਰ ਕਮੈਂਟ ਕਰਿਓ। ਆ ਆਪਣੀ ਸੋਲਰ ਵਾਲੀ ਮੋਟਰ ਆ ਤੇ ਆਪਾਂ ਇੱਥੇ ਜਨਰੇਟਰ ਰੱਖਿਆ ਵਾ ਤੇ ਆ ਚੱਲਦੀ, ਪਾਣੀ ਚੈੱਕ ਕਰੋ। ਸੋਲਰ ਤੇ ਵੀ ਤੁਹਾਨੂੰ ਚੈੱਕ ਕਰਾਵਾਂਗੇ, ਇੰਨਾ ਹੀ ਪਾਣੀ ਸੋਲਰ ਤੇ ਆਉਂਦਾ ਵਾ। ਬਾਕੀ ਤੁਹਾਨੂੰ ਚੈੱਕ ਕਰਾ ਦਿੰਨੇ ਆਪਾਂ। ਇਹ ਉਹ ਲੂਪੀ ਚੱਲਦੀ ਤੇ ਇਹ ਉਹ ਸੋਲਰ ਤੇ ਵੀ ਚੱਲਦੀ ਹੁਣ, ਕਿਉਂਕਿ ਬੱਦਲਬਾਈ ਹੋਈ ਹੈ, ਚੱਲਦੀ ਵੀ ਘੱਟ ਚੱਲਦੀ, ਤੇ ਇਸ ਕਰਕੇ ਆਪਾਂ ਹੁਣ ਇਹਨਾਂ 'ਚ ਪਾਣੀ ਆਪਾਂ ਪਾ ਰਹੇ ਆ ਵੀ ਥੋੜਾ ਪਾਣੀ ਘੱਟ ਸੀ ਤੇ ਪਾਣੀ ਪਾਉਣ ਦੀ ਜ਼ਰੂਰਤ ਸੀ ਤੇ ਪਾ ਰਹੇ ਆ। ਬਾਕੀ ਜੌਂਡੀਅਰ ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ ਜਿਹੜੇ ਰਾਹ 'ਚੋਂ ਆਪਾਂ ਲੰਘ ਕੇ ਆਏ ਆ ਉਧਰਲੇ ਮੰਡ 'ਚੋਂ। ਤੇ ਟੀ ਟਾਈਮ ਚੱਲ ਰਿਹਾ। ਤੇ ਇੱਕ ਰੁੱਖ ਮੇਰਾ ਭਰਾ ਸਾਰੇ ਜਣੇ ਜ਼ਰੂਰ ਲਾਓ। ਹੁਣ ਜਿੱਦਾਂ ਮੈਂ ਇੱਥੇ ਕਿਸੇ ਦੇ ਰੁੱਖ ਨਹੀਂ ਹੋਣੇ ਬਾਹਰ, ਬਹੁਤ ਘੱਟ, ਵਿਰਲਾ ਵਿਰਲਾ ਵਾਂਝਾ ਵਾਂਝਾ। ਮੈਂ ਉਹ ਬਾਹਰ ਸਾਰੇ ਆ ਲੈਣ ਜੀ ਦੇ ਇੱਥੇ ਲਾ ਤੇ ਆ ਨਾਲ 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 ਲਾਤੇ। ਹੁਣ ਨਵੇਂ ਬੂਟੇ ਹੋਰ ਲਾ ਦਨੇ ਆ, ਥਾਂ ਛੱਡਿਆ ਨਾਲੇ ਨਾਲੇ ਤਾਂ ਆਪਣੀ ਪੈਲੀ ਦੀ ਸੇਫਟੀ, ਨਾਲੇ ਆਪਣਾ ਬਚਿਆ ਰਹਿਣਾ ਵਾ, ਆਪਣਾ ਉਧਰ ਬਚਾ ਰਹੇਗਾ, ਪੈਲੀ ਦਾ ਬਚਾ ਰਹੂ, ਨਾਲੇ ਆਪਣਾ ਉਧਰੋਂ ਰਹੂਗਾ। ਤੇ ਬਾਕੀ ਚੀਮਾ Farm, ਬਾਕੀ ਜ਼ਿਮੀਂਦਾਰ ਨੂੰ, ਕਿਸਾਨ ਨੂੰ ਕੋਈ ਨਹੀਂ ਸਬਸਕ੍ਰਾਈਬ ਕਰਦਾ, ਕੋਈ ਨਹੀਂ ਉਹਦੀ ਵੀਡੀਓ ਨੂੰ ਲਾਈਕ ਕਰਦਾ। ਤੇ ਆਪਾਂ ਹੁਣ ਲੱਗੇ ਮਤਲਬ ਵੀ ਇਹਦੇ ਵਿੱਚ ਤੁਹਾਨੂੰ ਇੱਕ ਇਦਾਂ ਦਾ ਜੰਤਰ ਦੱਸਾਂਗੇ ਕਿ ਤੁਸੀਂ ਯਾਦ ਕਰੋਗੇ ਵੀ ਕਿੱਦਾਂ ਬਹਿ ਜਾ ਬਹਿ ਜਾ ਹੋ ਜਾਂਦੀ, ਬਹਿ ਜਾ ਬਹਿ ਜਾ। ਇੱਕ ਨੰਬਰ ਝੋਨਾ ਭੱਜਾ ਹੀ ਆਊਗਾ। ਇਹ ਕੱਲ ਨੂੰ ਵੀਡੀਓ ਪੈਣੀ ਹੈ ਤੇ ਤੁਸੀਂ ਵੇਖ ਲਿਓ, ਇਹ ਝੋਨਾ ਲੱਗਣ ਡਿਆ ਵਾ ਅੱਜ। ਤੇ ਇਹਨੂੰ ਦਸਾਂ ਦਿਨਾਂ ਬਾਅਦ ਇਹਦੀ ਗਰੋਥ ਵੇਖ। ਇੱਕ ਸੌਖਾ ਦੇਸੀ ਤਰੀਕਾ, ਇੱਕ ਸੌਖਾ, ਐਵੇਂ ਨਾ ਮਗਰ ਲੱਗੇ ਫਿਰੋ। ਆਪਾਂ ਆਪਾਂ ਮਗਰ ਲੱਗ ਕੇ ਆਪਾਂ ਦੁਕਾਨਾਂ ਵਾਲਿਆਂ ਦੇ ਆਹ ਪਾ ਦੋ, ਕੈਲਡਨ ਪਾ ਦੋ, ਆਹ ਪਾ ਦੋ, ਕੁਛ ਨਹੀਂ। ਬਾਕੀ ਤੁਹਾਨੂੰ ਹੁਣ ਅੱਗੇ ਰਾਹ ਦਿਖਾਉਂਦੇ ਆ ਕਿੰਨਾ ਡੇਂਜਰਸ ਹੋ ਗਿਆ, ਬਹੁਤ ਵੱਡਾ ਖਤਰਾ ਬਣ ਗਿਆ ਵਾ ਸਾਡੇ ਇੱਧਰ ਜ਼ਿਮੀਂਦਾਰਾਂ ਲਈ। ਇੱਕ ਆ ਜਿਹੜਾ ਨਾ ਇਹ ਨਹੀਂ ਟਿਕਦਾ ਬੰਦਾ। ਲਓ ਮਿੱਤਰੋ, ਆਹ ਹਾਲ ਦੇਖ ਲਓ। ਆਹ ਵਾ ਸਾਡੇ ਨਾ ਕੁਛ ਜ਼ਿਮੀਂਦਾਰਾਂ ਦੀਆਂ ਕਮੀਆਂ।
ਰਸਤਾ ਵੱਢ ਵੱਢ ਕੇ ਉਹਦੀ ਡਾਂਡੀ ਲਾਈ ਪਈ। ਦੱਸੋ, ਆਪਾਂ ਰਸਤਾ ਵੱਢ ਲਾਂਗੇ ਤੇ ਆਪਣੀ ਜ਼ਿਆਦਾ ਫਸਲ ਨਿਕਲਣੀ? ਮੈਨੂੰ ਤੇ ਇਹ ਸਮਝ ਨਹੀਂ ਆਉਂਦੀ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ। ਆ ਕੋਈ ਮਸ਼ੀਨ ਲੰਘੀ ਤੇ ਕਰ ਗਈ ਕੰਮ, ਭੰਨ ਭੁੰਨ ਗਈ, ਦੇਖੀ ਆ। ਤਿੰਨ ਕਰਮ ਦਾ ਰਸਤਾ ਤੇ ਆ ਮੇਰੇ ਹਿਸਾਬ ਨਾਲ ਡੇਢ ਕਰਮ ਵੀ ਨਹੀਂ ਹੋਣਾ। ਆਹ ਤੇ ਇੱਥੇ ਸਾਡੇ ਲੋਕਾਂ ਦੇ ਹਾਲ ਆ। ਦੱਸਿਓ ਮੈਨੂੰ, ਮੇਰੇ ਹਿਸਾਬ ਨਾਲ ਇਹ ਰਾਹ ਤਾਂ ਵੱਢਦੇ ਆ ਵੀ ਜ਼ਮੀਨ ਵਾਜੇ, ਜ਼ਮੀਨ 'ਚ ਵਾਧਾ ਹੋ ਜੇ। ਹੁਣ ਤੁਸੀਂ ਦੱਸਣਾ ਵਾ ਵੀ ਰਾਸਤਾ ਵੱਢਿਆ ਜ਼ਮੀਨ 'ਚ ਵਾਧਾ ਹੁੰਦਾ ਕਿ ਨਹੀਂ ਹੁੰਦਾ। ਬਾਕੀ ਇਹਨਾਂ ਬੰਦਿਆਂ ਦੀ ਸੋਚ ਕੀ ਕਹਿ ਸਕਦੇ ਆ। ਆ ਕਈਆਂ ਨੇ ਛੱਡਿਆ ਵੀ ਏ, ਪਰ ਬਹੁਤ ਮਾੜੇ ਹਾਲ ਇਹਨਾਂ ਦੇ। ਲਓ ਵੀ ਵੇਖ ਲਓ ਮਿੱਤਰੋ, ਸਾਡੇ ਇਧਰ ਮੋਰ, ਮੋਰ ਬਹੁਤ ਪਿਆਰ ਨਾਲ ਰਹਿੰਦੇ। ਬੈਠੇ ਆ ਨਾ, ਭੱਜਦਾ ਅੱਗੇ ਅੱਗੇ tractor. ਇਹ ਹੋ ਗਿਆ ਜੀ। ਲਓ ਮਿੱਤਰੋ, ਛੱਬੀ ਝੋਨਾ ਆਪਣਾ ਲੱਗਣ ਡਿਆ ਵਾ ਤੇ ਸਾਰੇ ਲੱਗੇ ਆ, ਬੰਦੇ ਸਾਡੇ ਲੱਗੇ ਆ, ਵੜੇ ਫਿਰਦੇ ਸੋਲਰ ਥੱਲੇ। ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਲੱਗ ਗਿਆ ਵਾ। ਤੇ ਤੁਹਾਡੇ ਲਈ ਇੱਕ ਜ਼ਰੂਰ ਗੱਲ ਦੱਸਿਓ ਮੈਨੂੰ ਵੀ ਠੇਕਾ ਕੀ ਜ਼ਮੀਨ ਦਾ। ਸਾਡੇ ਇੱਧਰ ਮੰਡ 'ਚ ਪੰਜਾਹ ਪਚਵੰਜਾ ਚੱਲ ਰਿਹਾ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਠੇਕਾ ਕੀ ਹੈ। ਤੇ ਚਲੋ ਆਪਣੀ ਵੀਡੀਓ ਨੂੰ ਪਿਆਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਛੋਟੀ ਜਿਹੀ ਵੀਡੀਓ ਆ। ਤੇ ਅੱਜ ਕੱਲ੍ਹ ਤੇ ਤੁਹਾਡੇ ਲਵਾਈ ਕੀ ਚੱਲਦੀ ਇਹ ਵੀ ਜ਼ਰੂਰ ਦੱਸਿਓ ਸਾਰੇ ਜਣੇ ਕਮੈਂਟ ਕਰਕੇ।